Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਅਦਾਰਾ ਰੋਜ਼ਾਨਾ ਸਪੋਕਸਮੈਨ ਅਖਬਾਰ ਦੇ ਪੱਤਰਕਾਰਾਂ ਦੀ ਬਟਾਲਾ ਦੇ ਹੋਟਲ ਵੰਡਰਲੈਂਡ ਵਿੱਚ ਇੱਕ ਪ੍ਰੈਸ ਮੀਟਿੰਗ ਹੋਈ। ਮੀਟਿੰਗ ਦੌਰਾਨ ਐਡਵੋਕੇਟ ਅਰਵਿੰਦਰ ਸਿੰਘ ਗੁਰਾਇਆ ਨੂੰ ਲੀਗਲ ਐਡਵਾਈਜ਼ਰ ਨਿਯੁਕਤ ਕੀਤਾ ਗਿਆ। ਇਸ ਮੌਕੇ ਇੰਚਾਰਜ ਕਵਲਜੀਤ ਗੁਰਾਇਆ ਨੇ ਕਿਹਾ ਕਿ ਇਸ ਮੀਟਿੰਗ ਵਿੱਚ ਮਈ ਦੇ ਮਹੀਨੇ ਨਿਕਲਣ ਵਾਲੇ ਸਪਲੀਮੈਂਟ ਬਾਰੇ ਸਾਰੇ ਪੱਤਰਕਾਰਾਂ ਨੂੰ ਜਾਣੂ ਕਰਵਾਇਆ ਹੈ। ਨਾਲ ਹੀ ਉਹਨਾਂ ਕਿਹਾ ਕਿ ਜੇਕਰ ਸਾਡੇ ਅਦਾਰੇ ਦੇ ਕਿਸੇ ਵੀ ਪੱਤਰਕਾਰ ਤੇ ਕੋਈ ਮੁਸੀਬਤ ਆਉਂਦੀ ਹੈ ਤਾਂ ਪੂਰਾ ਪੱਤਰਕਾਰ ਭਾਈਚਾਰਾ ਉਸ ਦੇ ਨਾਲ ਖੜ੍ਹਾ ਹੋਵੇਗਾ ਅਤੇ ਸਾਡੇ ਲੀਗਲ ਐਡਵਾਈਜ਼ਰ ਐਡਵੋਕੇਟ ਅਰਵਿੰਦਰ ਸਿੰਘ ਗੁਰਾਇਆ ਦੀ ਸਲਾਹ ਲੈ ਕੇ ਹੱਲ ਕੀਤਾ ਜਾਵੇਗਾ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਸਾਰੀ ਟੀਮ ਦਾ, ਰੋਜ਼ਾਨਾ ਸਪੋਕਸਮੈਨ ਦਾ ਧੰਨਵਾਦ ਕਰਦਾ ਟੀਮ ਦਾ, ਤੇ ਮੈਂ ਤਨਦੇਹੀ ਨਾਲ ਜੋ ਮੇਰੀ ਡਿਊਟੀਜ਼ ਹੋਣਗੀਆਂ, ਮੈਂ ਉਹਦੇ ਅਕੋਰਡਿੰਗਲੀ ਇਹਨਾਂ ਲਈ ਕੰਮ ਕਰਾਂਗਾ। ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ, ਖਾਸ ਤੌਰ ਤੇ ਗੁਰਾਇਆ ਸਾਹਿਬ। ਮਤਲਬ ਕਿ ਮੈਂ ਇਹ ਦੇਖਦਾ ਕਿ ਜਿਹੜਾ ਸਾਡਾ ਮੀਡੀਆ ਵਾ, ਇਹ ਨਿਰਪੱਖ, ਇਹ 'ਤੇ ਦਬਾਅ ਜਿਹੜਾ ਸਿਆਸੀ ਦਬਾਅ ਨਹੀਂ ਹੋਣਾ ਚਾਹੀਦਾ। ਮੈਂ ਇੱਕ ਉਦਾਹਰਨ ਦੇਣੀ ਚਾਹੁੰਦਾ ਕਿ ਜਿਸ ਤਰ੍ਹਾਂ ਸਾਡੀ ਇੱਕ ਪੱਤਰਕਾਰ ਗੌਰੀ ਲੰਕੇਸ਼, ਜਿਹੜੀ ਕਿ ਬੀਜੇਪੀ ਦੇ ਖਿਲਾਫ, ਆਰਐਸਐਸ ਦੇ ਖਿਲਾਫ ਬੋਲਦੀ ਸੀ, ਉਹਦਾ ਕਤਲੇਆਮ ਕੀਤਾ ਗਿਆ। ਮਤਲਬ ਕਿ ਸਾਨੂੰ ਇਹਨਾਂ ਨਾਲ ਮਤਲਬ ਕਿ ਖੜ੍ਹਨਾ ਚਾਹੀਦਾ ਵਾ। ਜੇ ਸਰਕਾਰਾਂ ਇਹਨਾਂ ਨਾਲ ਧੱਕਾ ਕਰਦੀਆਂ ਨੇ ਤੇ ਉਹਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ। ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਨਿਰਪੱਖ ਸੋਚ ਆਪਣੀ ਰੱਖੋ ਤੇ ਨਿਰਪੱਖਤਾ ਨਾਲ ਜਿਹੜੀਆਂ ਲੋਕਾਂ ਦੀ ਆਵਾਜ਼ ਹੈ, ਉਹ ਲੋਕਾਂ ਤੱਕ ਲੈ ਕੇ ਜਾਓ।
ਮੈਂ ਰੰਜਨ ਫੱਫਾ, ਸੀਨੀਅਰ ਪੱਤਰਕਾਰ, ਰੋਜ਼ਾਨਾ ਸਪੋਕਸਮੈਨ ਗੁਰਦਾਸਪੁਰ ਤੋਂ। ਅੱਜ ਸਾਡੇ ਲਈ ਖੁਸ਼ੀ ਦਾ ਉਪਰਾਲਾ ਹੈ ਕਿ ਸ਼੍ਰੀ ਸਰਦਾਰ ਵਰਿੰਦਰ ਸਿੰਘ ਕਤਵਾਲ ਗੁਰਾਇਆ ਸਾਹਿਬ ਨੇ ਲੀਗਲ ਐਡਵਾਈਜ਼ਰ ਦਾ ਆਪਣਾ ਕੰਮ ਸਰਕਾਰ ਸੰਭਾਲ ਲਿਆ ਸਪੋਕਸਮੈਨ ਦੇ ਤੌਰ ਤੇ। ਔਰ ਸਪੋਕਸਮੈਨ ਦੀ ਜਿਹੜੀ ਆ ਮੀਟਿੰਗ ਜਿਹੜੀ ਆ ਅੱਜ ਬੜੀ ਹੁੰਮ ਹੁਮਾ ਕੇ ਮੀਟਿੰਗ ਹੋਈ ਆ ਸਾਡੇ ਗੁਰਾਇਆ ਸਾਹਿਬ ਦੀ ਲੀਡਰਸ਼ਿਪ ਹੇਠਾਂ ਬਟਾਲੇ ਦੇ ਵਿੱਚ। ਅੱਜ ਉਹ ਚੌਥੀ ਮੀਟਿੰਗ ਹੈਗੀ ਹੈ ਸਾਡੀ ਅੱਜ। ਔਰ ਇਸ ਮੀਟਿੰਗ ਦੇ ਵਿੱਚ ਜੋ ਵੀ ਸਾਨੂੰ ਡਿਊਟੀਜ਼ ਡਿਸਟ੍ਰਿਕਟ ਪ੍ਰਧਾਨ ਜੀ ਨੇ ਲਾਈ ਆ ਔਰ ਇੰਚਾਰਜ ਸਾਹਿਬ ਨੇ ਲਾਈ ਆ, ਉਹ ਸਪਲੀਮੈਂਟ ਜਿਹੜਾ ਵਾ ਅਸੀਂ ਮਈ ਮਹੀਨੇ ਕੱਢਣ ਜਾ ਰਹੇ ਹਾਂ। ਔਰ ਰੋਜ਼ਾਨਾ ਸਪੋਕਸਮੈਨ ਜਿਹੜੀ ਆ ਉਹ ਬੜੀ ਹੁੰਮ ਹੁਮਾ ਕੇ ਇਹ ਟੀਮ ਜਿਹੜੀ ਆ ਅੱਗੇ ਕੰਮ ਕਰ ਰਹੀ ਆ ਔਰ ਇੰਨੀ ਤੇਜ਼ੀ ਨਾਲ ਕੰਮ ਹੋ ਰਿਹਾ ਕਿ ਅੱਜ ਜਗ੍ਹਾ ਜਗ੍ਹਾ ਤੇ ਕੋਨੇ-ਕੋਨੇ ਤੇ ਜਿਹੜਾ ਵਾ ਹਿੰਦੀ ਬੈਲਟ ਬੋਲਦੀਆਂ ਜਿਹੜੀਆਂ ਟੀਮਾਂ ਸੀ, ਸ਼ਹਿਰ ਸੀਗੇ ਜਿਹੜੇ, ਉਹਦੇ ਅੰਦਰ ਵੀ ਰੋਜ਼ਾਨਾ, ਬੇਸ਼ੱਕ ਰੋਜ਼ਾਨਾ ਸਪੋਕਸਮੈਨ ਪੰਜਾਬੀ ਦੀ ਅਖਬਾਰ ਆ, ਲੇਕਿਨ ਹਿੰਦੀ ਬੈਲਟ ਦੇ ਵਿੱਚ ਵੀ ਜਾ ਕੇ ਰੋਜ਼ਾਨਾ ਸਪੋਕਸਮੈਨ ਦਾ ਨਾਮ ਹੋ ਗਿਆ ਤੇ ਸਪੋਕਸਮੈਨ ਨੇ ਆਪਣੀ ਜਗ੍ਹਾ ਬਣਾਉਣੀ ਸ਼ੁਰੂ ਕਰ ਦਿੱਤੀ ਹੈ।
ਵਧੀਆ ਮਾਹੌਲ 'ਚ ਹੋਈ ਹੈ ਔਰ ਸਾਰੇ ਪੱਤਰਕਾਰ ਜਿਹੜੇ ਆ ਉਹ ਸਹਿਯੋਗ ਕਰ ਰਹੇ ਆ।
ਤੇ ਜਿਹਦੇ ਕਰਕੇ ਸਾਡਾ ਵਧੀਆ ਕਾਰਜ ਹੋ ਰਿਹਾ, ਚੱਲ ਰਿਹਾ ਹੈ ਸਪੋਕਸਮੈਨ ਅਖਬਾਰ ਦਾ। ਅਸੀਂ ਇੱਕ ਸਪਲੀਮੈਂਟ ਦੇ ਦਿੱਤਾ, ਅਗਲੇ ਸਪਲੀਮੈਂਟ ਦੀ ਤਿਆਰੀ ਹੈ ਸਾਡੀ ਔਰ ਲਗਾਤਾਰ ਅਸੀਂ ਇਹ ਕੰਮ ਕਰਦੇ ਰਹਾਂਗੇ। ਤੇ ਕਿਸੇ ਵੀ ਪੱਤਰਕਾਰ ਤੇ ਕੋਈ ਵੀ ਮੁਸ਼ਕਲ ਆਉਂਦੀ ਹੈ, ਉਹਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ, ਉਹਦੇ ਹਰ ਸਮੱਸਿਆ ਦਾ ਹੱਲ ਕਰਵਾਵਾਂਗੇ। ਠੀਕ ਹੈ ਜੀ। ਸਾਡਾ ਮੇਨ ਮੁੱਦਾ ਜਿਹੜਾ ਇਹ ਹੈਗਾ ਕਿ ਅਸੀਂ ਆਪਸ ਵਿੱਚ ਯੂਨਿਟੀ ਬਣ ਕੇ ਰਹਿਣਾ। ਜਿਹੜੇ ਅੱਜ ਅਸੀਂ ਨਵੇਂ ਇੱਕ ਐਡਵਾਈਜ਼ਰ ਚੁਣੇ ਆ, ਲੀਗਲ ਐਡਵਾਈਜ਼ਰ ਸਰਦਾਰ ਗੁਰਾਇਆ ਜੀ, ਵਰਿੰਦਰ ਸਿੰਘ ਗੁਰਾਇਆ ਜੀ, ਵਰਿੰਦਰ ਸਿੰਘ ਗੁਰਾਇਆ ਜੀ, ਉਹ ਅਸੀਂ ਇੱਕ ਆਪਣਾ ਪੱਖ ਮਜ਼ਬੂਤ ਕਰ ਲਿਆ। ਅਸੀਂ ਕਿਸੇ ਮਤਲਬ ਕਿ ਸਿੱਧੇ ਉਹ ਜਾਵਾਂ ਕਰਾਂਗੇ ਉਹਨਾਂ ਕੋਲ, ਉਹਨਾਂ ਨਾਲ ਲੈ ਕੇ ਆਪਣਾ ਕੰਮ ਹੱਲ ਕਰਾਵਾਂਗੇ।